ਤਾਂ ਪੁਲਿਸ ਥਾਣਾ ਸਦਰ ਦੇ ਇੰਚਾਰਜ ਪਲਵਿੰਦਰ ਸਿੰਘ ਸਾਡੇ ਨਾਲ ਨੇ, ਉਹਨਾਂ ਨਾਲ ਪੂਰੀ ਗੱਲਬਾਤ ਕਰ ਲੈਣੇ, ਮਾਮਲਾ ਜਾਣ ਲੈਂਦੇ ਹਾਂ। ਪੂ- ਜਿਹੜਾ ਰਾਤ ਜੀ MajithaRoad ਤੇ ਗੋਲੀ ਚੱਲੀ, ਪੂਰਾ ਮਾਮਲਾ ਕੀ ਹੈ ਜੀ?
ਇਹ ਜੀ ਅੱਜ ਮੈਨੂੰ ਇਤਲਾਹ ਮਿਲੀ ਹੈ ਕਿ ਅ, ਪ੍ਰਵੀਨ ਸਿੰਘ son of Nirmal Singh, Guru Nanak avenue ਜਿਹੜਾ ਵਾ ਹਸਪੀਟਲ 'ਚ ਦ- ਅ, ਗੋਲੀ ਲੱਗਣ ਕਾਰਨ ਜ਼ਖਮੀ ਆ, ਜਿਸ ਤੇ ਮਨ ਮੈਂ ਜਿਹੜਾ ਮੌਕੇ ਤੇ ਪਹੁੰਚਿਆ। ਮੌਕੇ ਤੇ ਪੁੱਜ ਕੇ ਉਹਨਾਂ ਦੇ ਬਿਆਨ ਕਲਮਬੱਧ ਕੀਤੇ ਆ ਤੇ ਕੱਲ ਰਾਤ ਤਕਰੀਬਨ ਸਾਢੇ ਨੌ ਪੌਣੇ ਦਸ ਦੇ ਕਰੀਬ ਵਿਚਕਾਰ ਮਾਮਲਾ ਜੋ ਸਾਹਮਣੇ ਆਇਆ ਵੀ ਇੱਥੇ ਗੁ- ਗੁਰਦੁਆਰਾ ਮਹਿਲ ਵਖਾਰੀ ਦੇ ਸਾਹਮਣੇ ਇਸ ਪ੍ਰਵੀਨ ਸਿੰਘ ਨੇ ਇੱਕ ਈ ਰਿਕਸ਼ਾ ਵੇਚਣ ਸੰਬੰਧੀ ਇੱਕ ਦੁਕਾਨ ਖੋਲ੍ਹੀ ਹੋਈ ਹੈ। ਇਹ ਜਦੋਂ ਗੁ- ਦੁਕਾਨ ਬੰਦ ਕਰਨ ਦੀ ਤਿਆਰੀ ਵਿੱਚ ਸਨ ਤਾਂ ਤ- ਉਸ ਸਮੇਂ ਦੋ ਨੌਜਵਾਨ ਜਿਹੜੇ ਉਹ ਅੰਦਰ ਵੜ ਕੇ ਗੋਲੀ ਚਲਾਈ ਉਹਨਾਂ ਨੇ ਤੇ ਜਿਹੜੀ ਗੋਲੀ ਇਹਦੇ ਖੱਬੇ ਮੋਢੇ ਤੇ ਲੱਗੀ ਆ, ਜਿਸ ਕਰਕੇ ਇਹ ਮੁਕੱਦਮਾ ਨੰਬਰ ਇੱਕ ਸੌ ਬਵੰਜਾ ਇੱਕ ਸੌ ਨੌ ਬੀ ਐਨ ਐਸ ਤਹਿਤ ਦਰਜ ਕੀਤਾ ਗਿਆ ਵਾ, ਪੱਚੀ ਆਰਮਜ਼ ਤਹਿਤ, ਤੇ ਤਫਤੀਸ਼ ਜਾਰੀ ਹੈ ਜੀ।
ਸੀਸੀਟੀਵੀ ਫੁਟੇਜ ਸਾਹਮਣੇ ਕੋਈ ਆਈ ਹੈ?
ਸੀਸੀਟੀਵੀ ਫੁਟੇਜ ਦੇ ਜਿਹੜੀ ਸਾਹਮਣੇ ਆਈ ਹੈ, ਉਹਦੇ ਮੁਤਾਬਕ ਅਸੀਂ ਫਾਲੋ ਅਪ ਕਰ ਰਹੇ ਹਾਂ। ਜਿਸ ਟਾਈਮ ਮਤਲਬ ਕਿ ਉਹਨਾਂ ਦੋਸ਼ੀਆਂ ਦੀ ਗ੍ਰਿਫਤਾਰੀ ਹੋਏਗੀ, ਆਪ ਨੂੰ ਸ- ਜਾਣਕਾਰੀ ਦਿੱਤੀ ਜਾਏਗੀ।
ਕਿੰਨੇ ਆਰੋਪੀਆਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜੀ?
ਇਹ ਜੋ ਮਤਲਬ ਕਿ ਇਹਦੇ ਕਹਿਣ ਦੇ ਮੁਤਾਬਕ ਫਿਲਹਾਲ ਦੋ ਦੋਸ਼ੀ ਜਿਹੜੇ ਆ ਉਹ ਦੱਸੇ ਗਏ ਆ। ਤੇ ਬਾਕੀ ਬਾਕੀ ਤਫਤੀਸ਼ ਦੌਰਾਨ ਜੋ ਦੋਸ਼ੀ ਦਾ ਨਾਮ ਨੂੰ ਦਾ ਉਹ ਦੱਸੇ ਗਏ।
ਉਹਦੇ ਚਾਰ ਆਖਰੇ ਨੇ।
ਬਾਕੀ ਤਫਤੀਸ਼ ਦੌਰਾਨ ਜੋ ਵੀ ਤੱਥ ਸਾਹਮਣੇ ਆਉਣਗੇ, ਕਿੰਨੇ ਵੀ ਹੋਣਗੇ, ਉਹਦੇ ਮੁਤਾਬਕ ਜਾਣਕਾਰੀ।
ਕੁਝ ਵਜ੍ਹਾ ਰੰਜਿਸ਼ ਸਾਹਮਣੇ ਆਈ ਹੈ, ਕਿਉਂ ਗੋਲੀਆਂ ਚਲਾਈਆਂ ਗਈਆਂ?
ਇਹਦੇ ਬਾਰੇ ਅਸੀਂ ਇੱਕ ਮਤਲਬ ਬੜੀ ਮੌਜੂਦਗੀ ਨਾਲ ਮੈਂ ਔਰ ਮੇਰੇ ਸੀਨੀਅਰ ਆਫੀਸਰਸ ਵੱਲੋਂ ਮਤਲਬ ਕਿ ਮੌਜੂਦਗੀ ਨਾਲ ਜਿਹੜੀ ਆ ਉਹ ਇਹਨਾਂ ਕੋਲੋਂ ਕੋਸ਼ਿਸ਼ ਕੀਤੀ ਗਈ ਪ੍ਰਵੀਨ ਵੱਲੋਂ ਤੇ ਕਿ ਕਿਸੇ ਕਿਸਮ ਦੀ ਤੁਹਾਡੀ ਕੋਈ ਕਿਸੇ ਨਾਲ ਰੰਜਿਸ਼ ਹੋਵੇ, ਕੋਈ ਗਾਲੀ ਗਲੋਚ ਜਾਂ ਲੜਾਈ ਝਗੜਾ ਹੋਇਆ ਹੋਵੇ, ਜਿਹਦੇ ਕਰਕੇ ਪਰ ਇਹਨੇ ਇਹ ਤੁਹਾਡੇ ਕੋਲ ਗੋਲੀ ਚਲਾਈ ਹੈ। ਲੇਕਿਨ ਉਹ ਉਹਨੇ ਇਸ ਸੰਬੰਧੀ ਕੋਈ ਬਿਆਨ ਨਹੀਂ ਕੀਤਾ, ਨਾ ਉਹਨੇ ਦੱਸਿਆ ਹੀ ਆ ਵੀ ਮੇਰੀ ਕੋਈ ਕਿਸੇ ਨਾਲ ਕੋਈ ਲੜਾਈ ਝਗੜਾ ਜਾਂ ਕੋਈ ਅ, ਰੰਜਿਸ਼ ਜਾਂ ਗਾਲੀ ਗਲੋਚ ਹੋਇਆ, ਇਹੋ ਜਿਹੀ ਕੋਈ ਗੱਲ ਨਹੀਂ ਹੈ।
ਕੋਈ ਥ੍ਰੈਟ ਸੀਗਾ ਜਾਂ ਉਹਨਾਂ ਨੂੰ ਨਹੀਂ ਸੀਗਾ ਕੋਈ?
ਹਾਂਜੀ, ਨਹੀਂ, ਕਿਸੇ ਕਿਸਮ ਦੀ ਅਜੇ ਕੋਈ ਥ੍ਰੈਟ ਨਹੀਂ ਨਾ ਉਹਨੇ ਦੱਸੀ ਹੈ ਸਾਨੂੰ।
ਕੋਈ ਥ੍ਰੈਟ ਸੀਗਾ ਉਹਨਾਂ ਨੂੰ ਕੋਈ?
ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਜੋ ਵੀ ਫੈਕਟਸ ਆਏਗੇ ਦੱਸੇ ਜਾਣਗੇ।
ਬਿਲਕੁਲ ਜੀ, ਇਹ ਨੇ ਅ, ਪਲਵਿੰਦਰ ਸਿੰਘ ਜਿਹੜੇ ਕਿ ਪੁਲਿਸ ਥਾਣਾ ਸਦਰ ਦੇ ਮੁਖੀ ਨੇ ਔਰ ਉਹਨਾਂ ਨੇ ਦੱਸਿਆ ਵੀ ਬੀਤੀ ਰਾਤ ਇਹ ਇਹ ਮਾਮਲਾ ਜਿਹੜਾ ਕਿ ਉਹਨਾਂ ਦੇ ਧਿਆਨ ਵਿੱਚ ਜਿਹੜਾ ਕਿ ਆਇਆ ਸੀਗਾ ਔਰ ਜਿਸ ਵਿੱਚ ਕਿ ਇੱਕ ਪ੍ਰਵੀਨ ਨਾਂ ਦੇ ਜਿਹੜਾ ਕਿ ਸ਼ਖਸ ਤੇ ਗੋਲੀਆਂ ਚਲਾਈਆਂ ਗਈਆਂ ਨੇ ਔਰ ਇੱਕ ਗੋਲੀ ਉਹਨਾਂ ਦੇ ਮੋਢੇ ਤੇ ਲੱਗੀ ਹੈ। ਫਿਲਹਾਲ ਉਹਨਾਂ ਦੀ ਹਾਲਤ ਜਿਹੜੀ ਖਤਰੇ ਤੋਂ ਬਾਹਰ ਹੈ ਔਰ ਪੁਲਿਸ ਜਿਹੜੀ ਕਿ ਮਾਮਲੇ ਦੀ ਤਫਤੀਸ਼ ਕਰ ਰਹੀ ਹੈ ਔਰ ਆਰੋਪੀ ਨੇ ਜਿਹੜਾ ਕਿ ਉਹਨਾਂ ਤੱਕ ਅ, ਪਹੁੰਚਣ ਦਾ ਵੀ ਦਾਅਵਾ ਪੁਲਿਸ ਵੱਲੋਂ ਕੀਤਾ ਜਾ ਰਿਹਾ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, amritsar. ਤਾਂ ਪੁਲਿਸ ਥਾਣਾ ਸਦਰ ਦੇ ਇੰਚਾਰਜ ਪਲਵਿੰਦਰ ਸਿੰਘ ਸਾਡੇ ਨਾਲ ਨੇ, ਉਹਨਾਂ ਨਾਲ ਪੂਰੀ ਗੱਲਬਾਤ ਕਰ ਲੈਂਦੇ, ਮਾਮਲਾ ਜਾਣ ਲੈਂਦੇ ਹਾਂ। ਪੂ- ਜਿਹੜਾ ਰਾਤ ਜੀ MajithaRoad ਤੇ ਗੋਲੀ ਚੱਲੀ, ਪੂਰਾ ਮਾਮਲਾ ਕੀ ਹੈ ਜੀ?
ਇਹ ਜੀ ਅੱਜ ਮੈਨੂੰ ਇਤਲਾਹ ਮਿਲੀ ਹੈ ਕਿ ਅ, ਪ੍ਰਵੀਨ ਸਿੰਘ son of Nirmal Singh, Guru Nanak avenue ਜਿਹੜਾ ਵਾ ਹਸਪੀਟਲ 'ਚ ਦ- ਅ, ਗੋਲੀ ਲੱਗਣ ਕਾਰਨ ਜ਼ਖਮੀ ਆ, ਜਿਸ ਤੇ ਮਨ ਮੈਂ ਜਿਹੜਾ ਮੌਕੇ ਤੇ ਪਹੁੰਚਿਆ। ਮੌਕੇ ਤੇ ਪੁੱਜ ਕੇ ਉਹਨਾਂ ਦੇ ਬਿਆਨ ਕਲਮਬੱਧ ਕੀਤੇ ਆ ਤੇ ਕੱਲ ਰਾਤ ਤਕਰੀਬਨ ਸਾਢੇ ਨੌ ਪੌਣੇ ਦਸ ਦੇ ਕਰੀਬ ਵਿਚਕਾਰ ਮਾਮਲਾ ਜੋ ਸਾਹਮਣੇ ਆਇਆ ਵੀ ਇੱਥੇ ਗੁ- ਗੁਰਦੁਆਰਾ ਮਹਿਲ ਵਖਾਰੀ ਦੇ ਸਾਹਮਣੇ ਇਸ ਪ੍ਰਵੀਨ ਸਿੰਘ ਨੇ ਇੱਕ ਈ ਰਿਕਸ਼ਾ ਵੇਚਣ ਸੰਬੰਧੀ ਇੱਕ ਦੁਕਾਨ ਖੋਲ੍ਹੀ ਹੋਈ ਹੈ। ਇਹ ਜਦੋਂ ਗੁ- ਦੁਕਾਨ ਬੰਦ ਕਰਨ ਦੀ ਤਿਆਰੀ ਵਿੱਚ ਸਨ ਤਾਂ ਤ- ਉਸ ਸਮੇਂ ਦੋ ਨੌਜਵਾਨ ਜਿਹੜੇ ਉਹ ਅੰਦਰ ਵੜ ਕੇ ਗੋਲੀ ਚਲਾਈ ਉਹਨਾਂ ਨੇ ਤੇ ਜਿਹੜੀ ਗੋਲੀ ਇਹਦੇ ਖੱਬੇ ਮੋਢੇ ਤੇ ਲੱਗੀ ਆ, ਜਿਸ ਕਰਕੇ ਇਹ ਮੁਕੱਦਮਾ ਨੰਬਰ ਇੱਕ ਸੌ ਬਵੰਜਾ ਇੱਕ ਸੌ ਨੌ ਬੀ ਐਨ ਐਸ ਤਹਿਤ ਦਰਜ ਕੀਤਾ ਗਿਆ ਵਾ, ਪੱਚੀ ਆਰਮਜ਼ ਤਹਿਤ, ਤੇ ਤਫਤੀਸ਼ ਜਾਰੀ ਹੈ ਜੀ।
ਸੀਸੀਟੀਵੀ ਫੁਟੇਜ ਸਾਹਮਣੇ ਕੋਈ ਆਈ ਹੈ?
ਸੀਸੀਟੀਵੀ ਫੁਟੇਜ ਦੇ ਜਿਹੜੀ ਸਾਹਮਣੇ ਆਈ ਹੈ, ਉਹਦੇ ਮੁਤਾਬਕ ਅਸੀਂ ਫਾਲੋ ਅਪ ਕਰ ਰਹੇ ਹਾਂ। ਜਿਸ ਟਾਈਮ ਮਤਲਬ ਕਿ ਉਹਨਾਂ ਦੋਸ਼ੀਆਂ ਦੀ ਗ੍ਰਿਫਤਾਰੀ ਹੋਏਗੀ, ਆਪ ਨੂੰ ਸ- ਜਾਣਕਾਰੀ ਦਿੱਤੀ ਜਾਏਗੀ।
ਕਿੰਨੇ ਆਰੋਪੀਆਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜੀ?
ਇਹ ਜੋ ਮਤਲਬ ਕਿ ਇਹਦੇ ਕਹਿਣ ਦੇ ਮੁਤਾਬਕ ਫਿਲਹਾਲ ਦੋ ਦੋਸ਼ੀ ਜਿਹੜੇ ਆ ਉਹ ਦੱਸੇ ਗਏ ਆ, ਬਾਕੀ ਬਾਕੀ ਤਫਤੀਸ਼ ਦੌਰਾਨ ਜੋ ਦੋਸ਼ੀ ਇਹਨਾਂ ਨਾਮ ਨੂੰ ਦਾ ਉਹ ਦੱਸੇ ਗਏ, ਬਾਕੀ ਤਫਤੀਸ਼ ਦੌਰਾਨ ਜੋ ਵੀ ਤੱਥ ਸਾਹਮਣੇ ਆਉਣਗੇ, ਕਿੰਨੇ ਵੀ ਹੋਣਗੇ, ਉਹਦੇ ਮੁਤਾਬਕ ਜਾਣਗੇ।
ਉਹਦੇ ਚਾਰ ਆਖ ਰਹੇ ਨੇ। ਕੁਝ ਵਜ੍ਹਾ ਰੰਜਿਸ਼ ਸਾਹਮਣੇ ਆਈ ਹੈ, ਕਿਉਂ ਗੋਲੀਆਂ ਚਲਾਈਆਂ ਗਈਆਂ?
ਇਹਦੇ ਬਾਰੇ ਅਸੀਂ ਇੱਕ ਮਤਲਬ ਬੜੀ ਮੌਜੂਦਗੀ ਨਾਲ ਮੈਂ ਔਰ ਮੇਰੇ ਸੀਨੀਅਰ ਆਫੀਸਰਸ ਵੱਲੋਂ ਮਤਲਬ ਕਿ ਮੌਜੂਦਗੀ ਨਾਲ ਜਿਹੜੀ ਆ ਉਹ ਇਹਨਾਂ ਕੋਲੋਂ ਕੋਸ਼ਿਸ਼ ਕੀਤੀ ਗਈ ਪ੍ਰਵੀਨ ਵੱਲੋਂ, ਤੇ ਕਿ ਕਿਸੇ ਕਿਸਮ ਦੀ ਤੁਹਾਡੀ ਕੋਈ ਕਿਸੇ ਨਾਲ ਰੰਜਿਸ਼ ਹੋਵੇ, ਕੋਈ ਗਾਲੀ ਗਲੋਚ ਜਾਂ ਲੜਾਈ ਝਗੜਾ ਹੋਇਆ ਹੋਵੇ ਜਿਹਦੇ ਕਰਕੇ ਪਰ ਇਹਨੇ ਇਹ ਤੁਹਾਡੇ ਕੋਲ ਗੋਲੀ ਚਲਾਈ ਹੈ। ਲੇਕਿਨ ਉਹ ਉਹਨੇ ਇਸ ਸੰਬੰਧੀ ਕੋਈ ਬਿਆਨ ਨਹੀਂ ਕੀਤਾ, ਨਾ ਉਹਨੇ ਦੱਸਿਆ ਹੀ ਆ ਵੀ ਮੇਰੀ ਕੋਈ ਕਿਸੇ ਨਾਲ ਕੋਈ ਲੜਾਈ ਝਗੜਾ ਜਾਂ ਕੋਈ ਰੰਜਿਸ਼ ਜਾਂ ਗਾਲੀ ਗਲੋਚ ਹੋਇਆ, ਇਹੋ ਜਿਹੀ ਕੋਈ ਗੱਲ ਨਹੀਂ ਹੈ।
ਕੋਈ ਥ੍ਰੈਟ ਸੀਗਾ ਜਾਂ ਉਹਨਾਂ ਨੂੰ ਨਹੀਂ ਸੀਗਾ ਕੋਈ?
ਹਾਂਜੀ, ਨਹੀਂ, ਕਿਸੇ ਕਿਸਮ ਦੀ ਅਜੇ ਕੋਈ ਥ੍ਰੈਟ ਨਹੀਂ ਉਹਨੇ ਦੱਸੀ ਹੈ ਸਾਨੂੰ।
ਕੋਈ ਥ੍ਰੈਟ ਸੀਗਾ ਉਹਨਾਂ ਨੂੰ ਕੋਈ?
ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਜੋ ਵੀ ਫੈਕਟਸ ਆਏਗੇ ਦੱਸੇ ਜਾਣਗੇ।
ਬਿਲਕੁਲ ਜੀ, ਇਹ ਨੇ ਅ, ਪਲਵਿੰਦਰ ਸਿੰਘ ਜਿਹੜੇ ਕਿ ਪੁਲਿਸ ਥਾਣਾ ਸਦਰ ਦੇ ਮੁਖੀ ਨੇ ਔਰ ਉਹਨਾਂ ਨੇ ਦੱਸਿਆ ਵੀ ਬੀਤੀ ਰਾਤ ਇਹ ਇਹ ਮਾਮਲਾ ਜਿਹੜਾ ਕਿ ਉਹਨਾਂ ਦੇ ਧਿਆਨ ਵਿੱਚ ਜਿਹੜਾ ਕਿ ਆਇਆ ਸੀਗਾ ਔਰ ਜਿਸ ਵਿੱਚ ਕਿ ਇੱਕ ਪ੍ਰਵੀਨ ਨਾਂ ਦੇ ਜਿਹੜਾ ਕਿ ਸ਼ਖਸ ਤੇ ਗੋਲੀਆਂ ਚਲਾਈਆਂ ਗਈਆਂ ਨੇ ਔਰ ਇੱਕ ਗੋਲੀ ਉਹਨਾਂ ਦੇ ਮੋਢੇ ਤੇ ਲੱਗੀ ਹੈ। ਫਿਲਹਾਲ ਉਹਨਾਂ ਦੀ ਹਾਲਤ ਜਿਹੜੀ ਖਤਰੇ ਤੋਂ ਬਾਹਰ ਹੈ ਔਰ ਪੁਲਿਸ ਜਿਹੜੀ ਕਿ ਮਾਮਲੇ ਦੀ ਤਫਤੀਸ਼ ਕਰ ਰਹੀ ਹੈ ਔਰ ਆਰੋਪੀ ਨੇ ਜਿਹੜਾ ਕਿ ਉਹਨਾਂ ਤੱਕ ਅ, ਪਹੁੰਚਣ ਦਾ ਵੀ ਦਾਅਵਾ ਪੁਲਿਸ ਵੱਲੋਂ ਕੀਤਾ ਜਾ ਰਿਹਾ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, amritsar.
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।